ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਵੱਲੇ ਮੰਡੀ ਤੋਂ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਵੀਰ ਕਮਲ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਅੱਠ ਦਸ ਦੇ ਤਕਰੀਬਨ ਪਸ਼ੂ ਵੀਰ ਦੇ ਕੋਲ, ਗਾਵਾਂ ਵੀ ਤੇ ਮੱਝਾਂ ਵੀ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਬਾਬਾ ਦੀਪ ਸਿੰਘ ਦੀ।
ਆਪਣਾ ਵੀਰ ਜੀ ਐਡਰੈਸ ਬੋਲ ਦਿਓ ਪਹਿਲਾਂ।
ਐਡਰੈਸ ਪਿੰਡ ਭਗਵਾਨਪੁਰ ਦੇ ਆਪਣਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਹਾਂਜੀ, ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ ਵੀਰ ਜੀ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਫੋਨ ਨੰਬਰ ਜੀ, ਇੱਥੇ WhatsApp ਚੱਲਦਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਦਸ ਪਸ਼ੂ ਜੀ ਜੀ।
ਇਹ ਵੀਰ ਜੀ ਕਿੰਨੇ ਪਸ਼ੂ ਜੀ ਆਪਣੇ ਕੋਲ? ਠੀਕ ਹੈ ਜੀ। ਤੋਰ ਕੇ ਦਿਖਾਈਏ ਇੱਕ ਦੋ ਵਿੱਚੋਂ।
ਹਾਂਜੀ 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 ਹਾਂਜੀ। ਆਹ ਵੱਡੀ ਵੀਹ ਕਿਲੋ ਵਾਲੀ ਵੱਛੀ ਆ, ਉਹ ਜਰਸੀਆਂ ਵੱਛੀਆਂ ਹੈਗੀਆਂ।
ਅੱਛਾ ਜੀ।
ਆਹ ਇਦਾਂ ਦਿਖਾ ਦਿਓ, ਉਹਨਾਂ ਨੂੰ ਤੋੜ ਦਿੰਦੇ ਫਿਰ ਕੱਲੀ ਕੱਲੀ ਤਾਂ ਤੋੜੀ ਜਾਣੀ ਤੁਹਾਨੂੰ ਪਤਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ,
ਇਹਨੂੰ ਵੀਰ ਕਿੰਨਾ ਕੁ ਟਾਈਮ ਹੋ ਗਿਆ ਸੂਈ ਗੱਭਣ?
ਇਹ ਗੱਭਣ ਦੇ ਵੀ ਜੀ।
ਅੱਛਾ ਜੀ। ਕਿੰਨਾ ਟਾਈਮ ਖੜਦੀ ਹੈ?
ਹਾਂਜੀ ਹਾਂਜੀ, ਇਹਨੇ ਲੈ ਜਾਣੇ ਪੰਦਰਾਂ ਦਿਨ, ਪੱਚੀ ਤੋਂ ਤੀਹ ਕਿਲੋ ਭਰੂਗੀ।
ਪੰਦਰਾਂ ਦਿਨ।
ਬਹੁਤ ਢਿੱਲਾਂ ਢੁੱਲਾਂ, ਬਹੁਤ ਝੋਲੇ ਵਾਲੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਮੁੱਲ ਵੀ ਦੀ ਇਹਦਾ ਪਝੱਤਰ ਹਜ਼ਾਰ।
ਇਹ ਮੁੱਲ ਦਾ ਕੀ ਕਰਦੇ? ਪਝੱਤਰ ਹਜ਼ਾਰ।
ਹਾਂਜੀ ਹਾਂਜੀ, ਮਾਨਤਾਨ ਹੋ ਜੂ।
ਠੀਕ ਹੈ ਜੀ, ਠੀਕ ਹੈ ਜੀ। ਜਰਸੀ ਵਿਖੀ,
ਆਹ ਜਰਸੀ ਸੂਈ ਜੇ।
ਇਹ ਸੂਈ ਹੈ ਜੀ? ਅੱਛਾ ਜੀ। ਇਹ ਕਿੰਨਾ ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਮਾਮਾ ਕਿਹੜੀ ਆਉਣ ਡਿਆ ਵਾ।
ਹਾਂਜੀ ਵੀਰ ਜੀ, ਇਹ ਸੂਈ ਹੈ ਗਾਂ?
ਹਾਂਜੀ ਹਾਂਜੀ, ਸੂਈ ਜੇ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਇਹ ਹਫਤਾ ਹੋ ਗਿਆ ਜੀ ਸੂਈ ਨੂੰ ਜੀ।
ਬੱਚਾ ਕਿੱਥੇ?
ਬੱਚਾ ਵੱਛਾ ਜੀ।
ਬੱਚਾ।
ਹਾਂਜੀ ਹਾਂਜੀ, ਦੁੱਧ ਵੀ ਜੀ ਇਹ ਥੱਲੇ ਬਾਰਾਂ ਕਿਲੋ ਬੋਲਾ ਵਾ।
ਕਿੰਨਾ ਕੁ ਦੁੱਧ ਥੱਲੇ ਤਿਆਰ ਹੈ? ਬਾਰਾਂ ਕਿਲੋ।
ਹਾਂਜੀ ਹਾਂਜੀ ਹਾਂਜੀ, ਤੋੜ ਆ ਤੋੜਿਓ, ਖੋਲਿਓ ਮਾੜੀ ਜੀ।
ਤੋਰੀ ਮੜੀ ਜੀ। ਦੋਸਤੋ, ਇੱਕ ਹਫ਼ਤਾ ਸੂਈ ਨੂੰ ਹੋ ਗਿਆ, ਬੱਚਾ ਨੇ ਬੱਚਾ ਦਿੱਤਾ ਵਾ। ਦੁੱਧ ਵੀਰ ਬਾਰਾਂ ਕਿਲੋ ਦੱਸਦਾ ਵਾ। ਹੈ ਇਹਨੂੰ ਤੋਰ ਦੋ ਮੜੀ ਜੀ। ਲਿਓ ਲਿਓ, ਮੋੜ ਲਓ ਜੀ, ਮੋੜ ਲਓ,
ਇਹ ਲੈ ਜੂ ਹਫਤਾ ਝੋਟੀ। ਹਾਂਜੀ, ਕਿੱਦਾਂ
ਲਿਓ, ਮੋੜ ਲਓ, ਮੋੜ ਲਓ। ਕਮਲ ਵੀਰ ਕੀ ਮੁੱਲ ਕਰਦੇ ਇਹਦਾ?
ਮੁੱਲ ਵੀ ਜੀ ਇਹਦਾ ਵੱਛੀ ਦਾ ਪੰਤਾਲੀ ਹਜ਼ਾਰ, ਬਾਕੀ ਮਾਨਤਾਨ ਹੋ ਜਾਊਗਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਗੱਭਣ ਵੀ ਦੀ ਵੱਛੀ ਦਿਨ ਦਸ ਲੈਂਦੀ ਹੈ ਜੇ।
ਇਹਦੇ ਬਾਰੇ ਵੀ ਦੱਸਣੀ। ਅੱਛਾ ਜੀ,
ਹਾਂਜੀ ਹਾਂਜੀ, ਦੁੱਧ ਵੀ ਭਰ ਜੂ ਪੰਦਰਾਂ ਕਿਲੋ।
ਠੀਕ ਹੈ ਜੀ।
ਹਾਂਜੀ ਹਾਂਜੀ,
ਇਹਦਾ ਵੀਰ ਕਿੰਨਾ ਕੁ ਮੁੱਲ ਹੈ?
ਇਹਦਾ ਪੰਤਾਲੀ ਹਜ਼ਾਰ ਜੀ।
ਪੰਤਾਲੀ ਹਜ਼ਾਰ।
ਹਾਂਜੀ ਹਾਂਜੀ,
ਠੀਕ ਹੈ। ਤੇ ਇਹ ਮੱਝ ਸੂਈ ਹੈ?
ਮੱਝ ਸੂਣ ਵਾਲੀ ਏ।
ਅੱਛਾ, ਇਹ ਵੀ ਕਿੰਨਾ ਟਾਈਮ ਖੜਦੀ ਹੈ?
ਇਹ ਵੀ ਜੀ ਮੱਝ ਨੇ ਲੈ ਜਾਣਾ, ਹਫਤਾ ਲੈ ਜਾਣਾ ਜੀ।
ਇਹ ਬੰਨੇ ਉਹਦੇ ਅੱਛਾ ਜੀ, ਤੋਰ ਕੇ ਦਿਖਾਈ ਮਾੜਾ ਜਿਹਾ।
ਹਾਂਜੀ ਹਾਂਜੀ, ਤੋੜ ਕੇ ਵਿਖਾ ਦਿੰਦੇ ਬਾਈ, ਆ ਵਿਖਾਇਓ ਮਾੜਾ।
ਕਿੰਨਵਾਂ ਸੂਆ ਸੂਣੀ ਵੀਰੇ? ਸੂਆ ਕਿੰਨਵਾਂ ਸੂਣੀ?
ਸੂਆ ਵੀ ਜੀ ਦੂਜਾ ਸੂਣਾ ਜੇ ਯਾਰ।
ਠੀਕ ਹੈ,
ਹਾਂਜੀ ਹਾਂਜੀ, ਬਣੂ ਬਹੁਤ, ਦੁੱਧ ਦੇ ਵੀ ਚੌਦਾਂ ਪੰਦਰਾਂ ਕਿਲੋ ਭਰ ਜੂ ਝੋਟੀ।
ਠੀਕ ਹੈ ਜੀ। ਦੋਸਤੋ, ਇੱਕ ਹਫ਼ਤਾ ਜੇ ਵੀਰ ਕਹਿੰਦਾ ਖੜਦੀ ਹੈ, ਦੂਜਾ ਸੂਆ ਸੂਣੀ ਹੈ।
ਵੱਡੀ ਝੋਟੀ।
ਆਰਡਰ ਕੁਆਲਿਟੀ ਦੋਸਤੋ ਬਹੁਤ ਵਧੀਆ ਤਿਆਰ ਕੀਤੀ ਇਹਨਾਂ ਨੇ। ਮੋੜ ਲਓ ਭਾਈ, ਮੋੜ ਲਓ।
ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਨੇ?
ਮੁੱਲ ਵੀਰ ਜੀ ਪਚਾਨਵੇਂ ਨੱਬੇ ਦੀ ਹਾਂ ਨਾ ਹੋ ਜੂਗੀ।
ਠੀਕ ਹੈ ਜੀ।
ਹੋਰ ਛੱਡੋ ਇੱਧਰ।
ਇਹਦੇ ਬਾਰੇ ਦੱਸੀਏ ਵੀਰ ਜੀ ਝੋਟੀ, ਇਹ ਝੋਟੀ ਬਾਰੇ।
ਹਾਂਜੀ, ਇਹਦਾ ਵੀ ਪਚਾਨਵੇਂ ਹਜ਼ਾਰ, ਦੁੱਧ ਹੈਗਾ ਬਾਰਾਂ ਕਿਲੋ ਜੀ।
ਅੱਛਾ ਜੀ, ਸੂਈ ਹੈ ਜੀ?
ਇਹ ਸੂਈ ਆ, ਬੱਚਾ ਇਹਦੇ ਨਾਲ ਕਟਾ।
ਕੀ ਬੱਚਾ ਦਿੱਤਾ ਨੇ? ਕਿੰਨਾ ਟਾਈਮ ਹੋ ਗਿਆ ਵੀ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਜੇ ਕੋਈ ਆ ਵੇਖ ਲਓ ਪੰਦਰਾਂ ਕੁ ਦਿਨ ਹੋ ਗਏ।
ਅੱਛਾ ਜੀ, ਮੁੱਲ ਇਹਦਾ ਵੀ ਪਚਾਨਵੇਂ ਹਜ਼ਾਰ ਹੀ।
ਹਾਂ,
ਠੀਕ ਹੈ ਜੀ। ਇਹਦੇ ਬਾਰੇ ਦੱਸ ਦਈਏ ਵੀਰ ਮਾੜਾ ਜਿਹਾ।
ਇਹਦੇ ਵੀ ਝੋਟੀ ਇਹ ਵੀ ਇਹ ਵੇਗੀ ਉਦਾਂ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ, ਇਹ ਵੀ ਸੂਣ ਵਾਲੀ ਸੂਈ।
ਇਹ ਗੱਭਣੇ? ਠੀਕ ਹੈ ਜੀ।
ਇਹ ਤਾਂ ਵੱਛੀ ਗੱਭਣ ਜੀ ਆ, ਬਹੁਤ ਚੰਗੀ ਵੱਛੀ ਆ ਵੀ।
ਅੱਛਾ ਜੀ, ਇਹ ਵੀਰ ਕਿੰਨਾ ਟਾਈਮ ਖੜਦੀ ਹੈ?
ਇਹਨੇ ਲੈ ਜਾਣਾ ਸੀ ਹਫਤਾ ਜੇ ਦਸ ਦਿਨ।
ਇਹ ਤਾਂ ਮੁੱਲ ਵੱਛੀ ਦਾ।
ਇਹਦਾ ਵੱਛੀ ਦਾ ਮੁੱਲ ਵੀ ਜੀ ਉਦਾਂ ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ।
ਅੱਛਾ ਜੀ, ਠੀਕ ਹੈ ਜੀ।
ਹਾਂ, ਜਿੰਨਾ ਮਰਜ਼ੀ ਕਰੀ ਜਾਵੇ।
ਇਹ ਝੋਟੀ ਬਾਰੇ?
ਇਹ ਝੋਟੀ ਵੀ ਜੀ ਪੰਦਰਾਂ ਕਿਲੋ ਵਾਲੀ ਆ, ਇਹ ਵੀ ਪਚਾਨਵੇਂ ਹਜ਼ਾਰ, ਸੂਣ ਵਾਲੀ ਆ, ਨੱਬੇ ਹਜ਼ਾਰ ਦੀ ਦੇ ਦਾਂਗੇ ਝੋਟੀ।
ਸੂਈ ਸੂਈ ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਮੱਝ ਵੀ ਜੀ ਮੁੱਲ ਇਹਦਾ ਭਾਵੇਂ ਲੱਖ ਕਰੀਏ, ਜਿੰਨਾ ਮਰਜ਼ੀ ਕਰੀਏ, ਪਚਾਸੀ ਦੀ ਹਾਂ ਨਾ ਝੋਟੀ ਦੇ ਦਾਂਗੇ।
ਇਹ ਮੱਝ ਜਿਹੜੀ ਇਹ ਗੱਭਣੇ,
ਗੱਭਣ ਪਚਾਸੀ ਹਜ਼ਾਰ ਦੀ, ਚੌਦਾਂ ਪੰਦਰਾਂ ਕਿਲੋ ਦੁੱਧ ਭਰ ਦੂ।
ਇਹਨੂੰ ਮੜੀ ਤੋਰਦੀ ਇਹਨੂੰ।
ਤੋੜ ਦਿੰਦੇ।
ਦੋਸਤੋ, ਮੰਡੀ ਦੇ ਵਿੱਚ ਸਾਰੇ ਪਸ਼ੂ ਜਿਹੜੇ ਆਪਾਂ ਤੋਰ ਕੇ ਨਹੀਂ ਦਿਖਾ ਸਕਦੇ, ਵਿੱਚੋਂ ਤੁਹਾਨੂੰ ਇੱਕ ਦੋ ਪਸ਼ੂ ਜ਼ਰੂਰ ਤੋਰ ਕੇ ਦਿਖਾਤੇ। ਚੰਗੀ ਆਰਡਰ ਕੁਆਲਿਟੀ ਤਿਆਰ ਕਰੀ ਜਾਂਦੀ ਹੈ।
ਬੋਲਣੀ ਪੈਣੀ ਭਰਾ, ਇੱਥੇ ਕਿੱਥੇ ਬੰਦ
ਮੋੜ ਲਾ ਵੀਰ, ਮੋੜ ਲਾ। ਕੀ ਮੁੱਲ ਕਰਦੇ ਵੀਰ ਜੀ ਦਾ ਇਹਦਾ?
ਇਹਦਾ ਜੀ? ਇਹਦਾ ਪਚਾਸੀ ਹਜ਼ਾਰ ਦੀ ਹਾਂ ਨਾ।
ਠੀਕ ਹੈ ਜੀ, ਠੀਕ ਹੈ ਵੀਰ।
ਹਾਂਜੀ ਹਾਂਜੀ,
ਦੋਸਤੋ, ਪਸ਼ੂ ਜਿਹੜੇ ਤੁਹਾਨੂੰ ਸਾਰੇ ਦਿਖਾਤੇ ਆ, ਮੁੱਲ ਤੁਹਾਨੂੰ ਵੀਰ ਨੇ ਦੱਸ ਹੀ ਦਿੱਤੇ। ਦਿਖਾਤੀ ਵਛੀ?
ਸੂਈ ਵੱਛੀ ਏ, ਵੱਛੀ ਮਗਰ ਇਹਦੇ। ਇਹ ਨਹੀਂ ਜੇ ਵਿਖਾਈ ਫਿਰ ਇੱਥੋਂ ਚੱਲਿਆ ਕੰਮ।
ਅੱਛਾ ਜੀ, ਕਿੰਨਾ ਕੁ ਬੋਲਾ ਜੀ ਇਸ ਦੁੱਧ?
ਬੋਲਾ ਇਹ ਥੱਲੇ ਦਸ ਕਿਲੋ ਹੈਗਾ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਤੀਜਾ ਦਿਨ ਜੇ ਬੋਲਾ ਹੀ ਆ।
ਠੀਕ ਹੈ ਜੀ। ਵਛੀ ਮਗਰ ਦੇ?
ਵੱਛੀ ਮਗਰ।
ਠੀਕ ਹੈ ਜੀ।
ਹਾਂਜੀ,
ਇਹਦਾ ਮੁੱਲ ਵੀਰ ਕਿੰਨਾ ਕਰਦੇ?
ਮੁੱਲ ਵੀ ਦੀ ਚਾਲੀ ਹਾਂ ਨਾ, ਪੈਂਤੀ ਹਜ਼ਾਰ ਦੀ ਵੱਛੀ ਦੇਵਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਪਸ਼ੂ ਦੋਸਤੋ ਸਾਰੇ ਤੁਹਾਨੂੰ ਦਿਖਾਤੇ ਆ ਜਿੰਨੇ ਵੀ ਹੈਗੇ ਆ, ਮੁੱਲ ਤੁਹਾਨੂੰ ਵੀਰ ਨੇ ਦੱਸ ਦਿੱਤਾ ਵਾ। ਨੰਬਰ ਮੈਂ ਵੀਰ ਦਾ ਸਕਰੀਨ ਤੇ ਚਲਾ ਦੂੰਗਾ, ਜਿਹੜੇ ਵੀਰ ਨੂੰ ਜਿਹੜਾ ਵੀ ਪਸ਼ੂ ਪਸੰਦ ਆਊਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।